ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਇੱਕ ਆਪਣੇ ਨਵੇਂ ਬਲੌਗ ਦੀ। ਤੇ ਟਾਈਮ ਹੋ ਚੁੱਕਿਆ ਅੱਠ ਵਜੇ ਚ ਵੀਹ ਮਿੰਟ ਰਹਿ ਗਏ। ਤਾਂ ਲਓ ਫਿਰ ਮਿੱਤਰੋ, ਆਪਾਂ ਹੁਣ ਛਕਦੇ ਹਾਂ ਚਾਹ ਤੇ ਪ੍ਰਸ਼ਾਦਾ, ਜਿਹਨੂੰ ਕਿ ਕਹਿੰਦੇ ਨੇ ਬ੍ਰੇਕਫਾਸਟ। ਆਹ ਸੀ ਜੀ ਆਪਣੀ ਚਾਹ ਤੇ ਦੋ ਰੋਟੀਆਂ ਤੇ ਨਾਲ ਥੋੜ੍ਹੀ ਜਿਹੀ ਮਲਾਈ। ਤਾਂ ਲਓ ਵੀ ਮਿੱਤਰੋ, ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਨਹਾਉਣੇ ਆ ਤੇ ਤਿਆਰ ਹੁੰਨੇ ਆ ਜਾਣ ਵਾਸਤੇ।
ਤਾਂ ਲਓ ਵੀ ਮਿੱਤਰੋ, ਨਹਾ ਧੋ ਕੇ ਹੋ ਗਏ ਆਪਾਂ ਰੈਡੀ ਤੇ ਬਸ ਚੱਲਦੇ ਹਾਂ ਹੁਣ ਡਿਊਟੀ ਤੇ, ਅੱਗੇ ਫਿਰ ਮਿਲਾਂਗੇ ਚੱਲ ਕੇ। ਤਾਂ ਲਓ ਵੀ ਮਿੱਤਰੋ, ਆਪਾਂ ਆ ਕੇ ਗੱਡੀ ਦੇ ਵਿੱਚ ਬਹਿ ਗਏ ਤੇ ਗੱਡੀ ਕਰਨ ਲੱਗਿਆ ਸਟਾਰਟ ਰੱਬ ਦਾ ਨਾਮ ਲੈ ਕੇ।
से केंद्र सरकार के पास था, सिर्फ और सिर्फ वो केंद्र सरकार।
ਐਫ ਐਮ ਚੱਲੀ ਜਾਂਦਾ ਸੀਗਾ, ਆਵਾਜ਼ ਵੱਧ ਸੀ, ਹੁਣ ਘਟਾਈ ਹੈ। ਤਾਂ ਚਲੋ ਠੀਕ ਹੈ, ਫਿਰ ਮਾਰਦੇ ਹਾਂ ਗੱਡੀ ਦੇ ਉੱਤੇ ਕੱਪੜਾ ਕੁਪੜਾ ਤੇ ਫਿਰ ਸਮਾਨ ਸਮੂਨ ਰੱਖਦੇ ਹਾਂ ਤੇ ਚੱਲਾਂਗੇ। ਅੱਜ ਧੁੱਪ ਹੈ ਨਹੀਂ ਗੀ, ਬੱਦਲਵਾਈ ਜਿਹੀ ਹੋਈ ਪਈ ਹੈਗੀ, ਦੇਖੋ ਕੀ ਬਣਦਾ, ਮੀਂਹ ਮੂੰਹ ਨਾ ਆ ਜੇ। ਅੱਗੇ ਤਾਂ ਧੁੱਪ ਇਸ ਵੇਲੇ ਪੂਰੀ ਕੜਾਕੇ ਦੀ ਹੁੰਦੀ ਹੈ, ਪਰ ਅੱਜ ਬੱਦਲਵਾਈ ਹੋਈ ਪਈ ਹੈ। ਗੱਡੀ ਧੋਣ ਦਾ ਇਰਾਦਾ ਕਰਦੇ ਸੀ, ਪਰ ਹੁਣ ਦੇਖਦੇ ਆਂਗੇ ਜੇ ਮੌਸਮ ਖਰਾਬ ਹੋ ਗਿਆ ਅੱਜ ਫੇਰ ਨਹੀਂ ਧੋਂਦੇ, ਫਿਰ ਜਿੰਨੇ ਦਿਨ ਸੁੱਕਣਾ ਨਹੀਂ ਗਾ ਇੱਕ ਦੋ ਦਿਨ। ਵੈਸੇ ਲੱਗਦਾ ਤਾਂ ਨਹੀਂ ਮੀਂਹ ਆਊ, ਪਰ ਉਹ ਬੱਦਲਵਾਈ ਜਿਹੀ ਹੋਈ ਪਈ ਹੈ। ਤਾਂ ਲਓ ਵੀ ਮਿੱਤਰੋ, ਹੋ ਗਿਆ ਆਪਣਾ ਦੁਪਹਿਰ ਦਾ ਰੋਟੀ ਦਾ ਟਾਈਮ ਤੇ ਟਾਈਮ ਹੋ ਗਿਆ, ਤੁਹਾਨੂੰ ਮੈਂ ਦਿਖਾ ਦਿੰਦਾ ਗਾ, ਬਾਰਾਂ ਪਚਵੰਜਾ। ਤੇ ਬਾਰਾਂ ਪਚਵੰਜਾ ਹੋ ਗਏ ਤੇ ਭੁੱਖ ਲੱਗੀ ਮਿੱਤਰੋ ਪੂਰੀ, ਆਪਾਂ ਲਿਆਂਦੀ ਦਹੀਂ। ਮਿੱਤਰੋ ਮਿਲਦੇ ਆ ਰੋਟੀ ਖਾ ਕੇ। ਲਓ ਜੀ, ਆਪਾਂ ਦਹੀਂ ਦੇ ਵਿੱਚ ਨੂਣ ਮਿਰਚ ਰਲਾ ਲਈਏ। ਸੰਗਰੂਰ ਇੱਥੇ ਮੇਲਾ ਰਾਮ ਦੇ ਲਿਆਉਣਾ ਮੈਂ ਦਹੀਂ, ਤੇ ਦਹੀਂ ਬਹੁਤ ਹੀ ਵਧੀਆ ਹੁੰਦੀ ਹੈ ਇਹਨਾਂ ਦੀ, ਇੱਕ ਨੰਬਰ।
ਤਾਂ ਲਓ ਵੀ ਮਿੱਤਰੋ, ਰੋਟੀ ਆਪਾਂ ਛਕ ਲਈ ਤੇ ਟਾਈਮ ਹੋ ਗਿਆ ਇੱਕ ਵੱਜ ਕੇ ਸੱਤ ਮਿੰਟ ਤੇ ਰੋਟੀ ਖਾ ਕੇ ਆ ਗਿਆ ਨਜ਼ਾਰਾ, ਦਹੀਂ ਬਹੁਤ ਸਵਾਦ ਸੀ। ਗੱਡੀ ਲਾ ਲਈ ਉਰੇ ਛਾਵੇਂ, ਪਹਿਲਾਂ ਉੱਧਰ ਖੜ੍ਹਾ ਸੀਗਾ, ਉੱਥੇ ਧੁੱਪ ਆ ਗਈ ਕਰਕੇ ਫਿਰ ਮੈਂ ਇੱਧਰ ਛਾਵੇਂ ਲਾ ਲਈ ਗੱਡੀ। ਫਿਰ ਪੰਜ ਕੁ ਵਜੇ ਆ ਜਾਊਗਾ ਸਮਾਨ ਆਪਣਾ ਉੱਪਰੋਂ, ਤੇਜ ਬਾਈ ਵਰਗੇ ਲੈ ਆਉਣਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਰਾਮਪੁਰੇ। ਜਿੰਮ ਦਾ ਜਿਵੇਂ ਰੂਟੀਨ ਹੈਗਾ, ਅੱਜ ਆਪਾਂ ਲਾਉਣੀ ਆ ਐਕਸਰਸਾਈਜ਼ ਬੈਂਚ ਪ੍ਰੈਸ ਤੇ ਟਰਾਈਸੈਪਸ। ਜੇ ਵਧੀਆ ਐਕਸਰਸਾਈਜ਼ ਲਾਉਣੀ ਹੋਵੇ ਪੂਰੀ ਵਧੀਆ ਜਚਾ ਕੇ ਤਾਂ ਡੇਢ ਤੋਂ ਦੋ ਘੰਟੇ ਚਾਹੀਦੇ ਆ। ਕਈ ਵਾਰੀ ਕੀ ਹੁੰਦਾ, ਆਪਾਂ ਕਬੀਲਦਾਰ ਬੰਦੇ ਹਾਂ, ਕੰਮ ਧੰਦੇ ਦੇ ਵਿੱਚ ਲੇਟ ਫੇਟ ਹੋ ਜਾਂਦੇ ਹਾਂ, ਤਾਂ ਫਿਰ ਜਿੰਮ ਜਾਣ 'ਚ ਜਦੋਂ ਲੇਟ ਹੋ ਜਾਂਦੇ, ਘੰਟਾ ਕੁ ਲੱਗਦਾ ਕਈ ਵਾਰੀ, ਤਾਂ ਫਿਰ ਉਸ ਹਿਸਾਬ ਨਾਲ ਥੋੜ੍ਹੀ ਲਾ ਲਈਦੀ ਐਕਸਰਸਾਈਜ਼, ਪਰ ਮਿਸ ਨਹੀਂ ਕਰਦੇ, ਕਿਉਂਕਿ ਮੈਨੂੰ ਹੁਣ ਆਪਣੇ ਆਪ 'ਚ ਬਹੁਤ ਫਾਇਦਾ ਲੱਗ ਰਿਹਾ। ਬਹੁਤ ਜ਼ਿਆਦਾ ਪੇਟ ਦੇ ਉੱਪਰ ਫੈਟ ਸੀਗੀ, ਉਹ ਬਹੁਤ ਅੱਗੇ ਨਾਲੋਂ ਘੱਟ ਗਿਆ। ਅਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ, ਜਿਹੜੇ ਜ਼ਿਆਦਾ ਪੇਟ ਵਧਿਆ ਹੋਇਆ ਜਿਹਨਾਂ ਦਾ, ਬਾਈਆਂ ਦਾ ਮੋਟਾਪਾ ਗਾ, ਵੀ ਮਿੱਤਰੋ ਜ਼ਰੂਰ ਐਕਸਰਸਾਈਜ਼ ਕਰਿਆ ਕਰੋ ਟਾਈਮ 'ਚੋਂ ਟਾਈਮ ਕੱਢ ਕੇ, ਚਾਹੇ ਸੁਬਾਹ ਕਰ ਲਓ ਚਾਹੇ ਸ਼ਾਮ ਨੂੰ ਕਰ ਲਓ। ਆਪਾਂ ਆਪਦੇ ਸਰੀਰ ਵਾਸਤੇ ਘੰਟਾ ਤਾਂ ਕੱਢ ਹੀ ਸਕਦੇ ਹਾਂ, ਇੱਕ ਘੰਟਾ ਕੱਢਣਾ ਤਾਂ ਜ਼ਰੂਰੀ ਹੈ। ਅਤੇ ਬਾਕੀ ਥੋੜ੍ਹਾ ਜਿਹਾ ਖਾਣ ਪੀਣ 'ਤੇ ਵੀ ਪਰਹੇਜ਼ ਹੈ। ਹੁਣ ਮੇਰਾ ਇੱਕ ਮਿੱਤਰ ਮੈਨੂੰ ਕੱਲ੍ਹ ਕਹਿੰਦਾ ਵੀ ਐਂ ਕਰਕੇ ਬਰਗਰ ਬਣਾਉਂਦਾ ਫਰਾਈ ਪੂਰੇ ਵਧੀਆ, ਉਹਦੇ ਘਰ ਕੋਲ ਹੀ, ਦੁਕਾਨ ਕੋਲ ਹੀ ਹੈ। ਪਰ ਆਪਾਂ ਥੋੜ੍ਹਾ ਜਿਹਾ ਪਰਹੇਜ਼ ਰੱਖਿਆ, ਆਪਾਂ ਕਿਹਾ ਨਹੀਂ ਵੀਰੇ। ਉਹ ਖਵਾ ਰਿਹਾ ਸੀ, ਹਾਲਾਂਕਿ ਪਹਿਲਾਂ ਖਵਾਉਂਦੇ ਰਹਿੰਦੇ ਇੱਕ ਦੂਜੇ ਨੂੰ, ਉਹ ਕਦੇ ਖਵਾ ਦਿੰਦਾ, ਕਦੇ ਮੈਂ ਖਵਾ ਦਿੰਦਾ ਉਹਨੂੰ ਚੀਜ਼। ਪਰ ਹੁਣ ਜਿੱਦੇ ਦਾ ਆਪਾਂ ਥੋੜ੍ਹਾ ਜਿਹਾ ਖਾਣ ਪੀਣ ਦਾ ਪਰਹੇਜ਼ ਰੱਖਿਆ, ਉਦੋਂ ਦਾ ਹੁਣ ਬਾਜ਼ਾਰ ਦੀਆਂ ਤਲੀਆਂ ਹੋਈਆਂ ਚੀਜ਼ਾਂ ਸਭ ਬੰਦ ਕਰਤੀਆਂ। ਐਕਸਰਸਾਈਜ਼ ਦੇ ਨਾਲ ਨਾਲ ਥੋੜ੍ਹਾ ਜਿਹਾ ਆਪਾਂ ਨੂੰ ਖਾਣ ਪੀਣ 'ਤੇ ਵੀ ਪਰਹੇਜ਼ ਰੱਖਣਾ ਪਊ, ਫੇਰ ਹੀ ਜਾ ਕੇ ਕੁਛ ਉਹ ਹੋਊਗਾ, ਬਦਲਾਅ ਆਊ ਆਪਣੇ ਆਪ 'ਚ, ਸਰੀਰ 'ਚ। ਤਾਂ ਠੀਕ ਆ ਫਿਰ ਮਿੱਤਰੋ, ਮਿਲਦੇ ਹਾਂ ਸ਼ਾਮ ਨੂੰ।
ਲਓ ਵੀ ਮਿੱਤਰੋ, ਆਪਾਂ ਖੜੇ ਪੰਪ ਤੇ ਤੇ ਪੰਪ ਤੋਂ ਪਵਾਇਆ ਤੇਲ ਤੇ ਫਿਰ ਆਪਾਂ ਚੱਲ ਪਏ ਰਾਮਪੁਰੇ ਨੂੰ। ਤਾਂ ਲਓ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਘਰੇ ਤੇ ਟਾਈਮ ਹੋ ਗਿਆ ਛੇ ਵੱਜ ਕੇ ਦਸ ਮਿੰਟ। ਤੇ ਫਿਰ ਆਪਾਂ ਹੁਣ ਕਰਦੇ ਹਾਂ ਕੱਪੜੇ ਕੁੱਪੜੇ ਚੇਂਜ ਤੇ ਫਿਰ ਚੱਲਾਂਗੇ ਜਿਮ। ਲਓ ਵੀ ਮਿੱਤਰੋ, ਕੱਪੜੇ ਕੁੱਪੜੇ ਆਪਾਂ ਕਰ ਲਏ ਚੇਂਜ, ਲੋਅਰ ਪਾ ਲਈ ਤੇ ਟੀ-ਸ਼ਰਟ ਪਾ ਲਈ। ਹਣੀ ਦਾ ਆ ਗਿਆ ਫੋਨ ਧਨੌਲੇ ਤੋਂ ਤੇ ਪ੍ਰੀਤੀ ਕਰੀ ਜਾਂਦੀ ਆ ਹਣੀ ਨਾਲ ਗੱਲ। ਹਣੀ ਦੇ ਫੋਨ ਆਇਆ। ਹਾਂ ਵੀ ਤੰਨੂ, ਚੱਲੀਏ?
ਕਿੱਥੇ?
ਜਿਮ।
ਚਲੋ ਚੱਲੀਏ।
ਨਹਾਏਗਾ ਫਿਰ?
ਰਹਿਣ ਦੇਣਾ ਫਿਰ, ਚਲੋ ਫਿਰ ਇਹੀ ਗੱਲ ਹੈ।
ਨਹੀਂ, ਪਾਣੀ ਹੋਇਆ।
ਚੱਲਦਾ ਲਾ ਫਿਰ ਫਟਾਫਟ। ਤਾਂ ਲਓ ਵੀ ਮਿੱਤਰੋ, ਫਿਰ ਆਪਾਂ ਚੱਲਦੇ ਆ ਜਿਮ। ਚੱਲ ਵੀ ਤੰਨੂ, ਕਰੋ ਜੀ ਕਰੋ ਫੋਲੋ। ਚੱਲ ਵੀ ਚੱਲੀਏ, ਉੱਠ, ਨਾਲੇ ਮੇਰਾ ਕੋਟ ਚੱਕ ਲਾ, ਨਾਲੇ ਮੇਰਾ ਕੋਟ ਚੱਕ ਲੈ, ਨਾਲੇ ਆਪਦਾ ਕੋਟ ਚੱਕ ਲਾ। ਉਧਰੋਂ ਆਉਂਦਿਆਂ ਨੂੰ ਫਿਰ ਠੰਡ ਲੱਗੂਗੀ। ਤਾਂ ਠੀਕ ਹੈ ਜੀ ਮਿੱਤਰੋ, ਫਿਰ ਆਪਾਂ ਚੱਲਦੇ ਆ ਜਿਮ।
ਲਓ ਵੀ ਮਿੱਤਰੋ, ਜਿੰਮ 'ਚ ਆ ਗਏ ਆਪਾਂ ਤੇ ਹੁਣ ਆਪਾਂ ਕਰਦੇ ਹਾਂ ਸਰੀਰ ਵਾਰਮ ਅਪ ਤੇ ਉਸ ਤੋਂ ਬਾਅਦ ਆ ਲਾਵਾਂਗੇ ਫਿਰ ਐਕਸਰਸਾਈਜ਼। ਲਾਲੀ ਕਿਵੇਂ ਆਕਾਸ਼? ਲਾਈ ਜਾਂਦੇ ਮੁੰਡੇ ਜਿੰਮ ਲਾਈ ਜਾਂਦੇ। ਲਓ ਵੀ ਮਿੱਤਰੋ, ਜਿੰਮ ਚੋਂ ਆਪਾਂ ਆ ਚੁੱਕੇ ਆ ਤੇ ਮੂੰਹ ਹੱਥ ਧੋ ਲਿਆ, ਥੋੜਾ ਚਿਰ ਰੈਸਟ ਕਰਕੇ ਫਿਰ ਖਾਂਦੇ ਆ ਰੋਟੀ। ਤਾਂ ਲਓ ਫਿਰ ਮਿੱਤਰੋ, ਲੈ ਕੇ ਪਰਮਾਤਮਾ ਦਾ ਨਾਮ ਛਕਦੇ ਆਂਗੇ ਰਾਤ ਦਾ ਡਿਨਰ ਪ੍ਰਸ਼ਾਦਾ। ਸ਼ੁਕਰ ਆ ਮਾਲਕ ਦਾ ਜੋ ਮਾਲਕ ਰੋਟੀ ਦੇਈ ਜਾਂਦਾ, ਸਭ ਨੂੰ ਦੇਵੇ ਮਾਲਕ। ਤੇ ਫਿਰ ਖਾਂਦੇ ਆ ਰੋਟੀ ਤੇ ਮਿਲਦੇ ਆ ਰੋਟੀ ਖਾ ਕੇ। ਲਓ ਜੀ, ਅੱਜ ਆਪਣੇ ਕੋਲੇ ਨੇ ਡਿਨਰ ਦੇ ਵਿੱਚ ਦਾਲ, ਟਮਾਟਰ, ਪਿਆਜ਼ ਤੇ ਰੋਟੀ। ਤਾਂ ਠੀਕ ਆ ਫਿਰ ਮਿੱਤਰੋ, ਰੋਟੀ ਖਾ ਕੇ ਮਿਲਦੇ ਆ।
ਤਾਂ ਲਓ ਵੀ ਮਿੱਤਰੋ, ਰੋਟੀ ਪਾਣੀ ਆਪਾਂ ਛਕ ਲਿਆ ਤੇ ਹੁਣ ਜਿਹੜੇ ਵੀ ਵੀਰ ਆਪਣਾ ਚੈਨਲ ਦੇਖਦੇ ਆ, ਵਲੌਗ ਦੇਖਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਜਿਨ੍ਹਾਂ ਨੇ ਨਵਾਂ ਦੇਖਿਆ ਉਹਨਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਵੀਰੇ, ਲਾਈਕ ਵੀ ਕਰਿਓ। ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਤਾਂ ਫਿਰ ਆਪਾਂ ਆਪਣੇ ਅੱਜ ਦੇ ਇਸ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। ਤਾਂ ਉਦੋਂ ਤੱਕ ਲਈ ਰੱਬ ਰਾਖਾ।